Sarab Dharam news channel ਵਿੱਚ ਆਪ ਸਭ ਜੀ ਦਾ ਸਵਾਗਤ ਹੈ ਜੀ। ਸੋ Sarab Dharam News channel ਦੀ ਟੀਮ ਅੱਜ ਪਹੁੰਚੀ ਪਿੰਡ ਹਾਰਟਾ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਦਰਬਾਰ ਪੀਰ ਬਾਬਾ ਬੋਲੇ ਸ਼ਾਹ ਜੀ, ਪੀਰ ਮੀਆਂ ਗਾਹੀਏ ਸ਼ਾਹ ਜੀ ਜੀ ਦੇ ਦਰਬਾਰ ਤੇ ਸਾਲਾਨਾ ਜੋੜ ਮੇਲਾ ਪੀਰ ਬਾਬਾ ਬੋਲੇ ਸ਼ਾਹ ਜੀ ਸਮੂਹ ਪ੍ਰਬੰਧਕ ਕਮੇਟੀ, ਸਮੂਹ ਨਗਰ ਦੀ ਸੰਗਤ ਅਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਬਹੁਤ ਹੀ ਸ਼ਰਧਾ ਪੂਰਵਕ ਇਹ ਸਾਲਾਨਾ ਜੋੜ ਮੇਲਾ ਦਸ ਤੇ ਗਿਆਰਾਂ ਜੁਲਾਈ ਵੀਹ ਸੌ ਪੱਚੀ ਨੂੰ ਬਹੁਤ ਹੀ ਸ਼ਰਧਾ ਪੂਰਵਕ ਕਰਵਾਇਆ ਜਾ ਰਿਹਾ ਹੈ। ਸੋ ਆਓ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਇਸ ਦਰਬਾਰ ਦੀਆਂ ਤੇ ਗੱਲਬਾਤ ਕਰਾਂਗੇ ਪ੍ਰਬੰਧਕਾਂ ਦੇ ਨਾਲ। ਸੋ ਦੇਖਦੇ ਰਹੋ Sarab Dharam News channel master Mohan Singh Dandian ਦੇ ਨਾਲ। ਆਓ ਲਾਈਵ ਤਸਵੀਰਾਂ ਦੇਖਦੇ ਹਾਂ ਇਸ ਦਰਬਾਰ ਦੀਆਂ। ਸੋ ਜੀ ਦਰਬਾਰ ਪੀਰ ਬਾਬਾ ਬੋਲੇ ਸ਼ਾਹ ਜੀ, ਪੀਰ ਮੀਆਂ ਗਾਹੀਏ ਸ਼ਾਹ ਜੀ। ਸੋ ਇਸ ਸਥਾਨ ਤੇ ਸਾਲਾਨਾ ਜੋੜ ਮੇਲਾ ਕਰਵਾਇਆ ਜਾ ਰਿਹਾ ਜੀ। ਸੋ ਦਸ ਜੁਲਾਈ ਵੀਹ ਸੌ ਪੱਚੀ ਦਿਨ ਵੀਰਵਾਰ ਨੂੰ ਚਿਰਾਗ ਦੀ ਰਸਮ ਸ਼ਾਮ ਨੂੰ ਚਾਰ ਵਜੇ ਹੋਵੇਗੀ। ਸੋ ਇਸ ਉਪਰੰਤ ਕਵਾਲ ਮੁਹੰਮਦ ਅਨੀਸ਼ ਨਜ਼ੀਰ ਸ਼ਾਮ ਚਾਰ ਵਜੇ ਤੋਂ ਛੇ ਵਜੇ ਤੱਕ ਆਪਣਾ ਪ੍ਰੋਗਰਾਮ ਪੇਸ਼ ਕਰਨਗੇ। ਸੋ ਇਸ ਉਪਰੰਤ ਸੂਫੀ ਨੂਰ ਸਾਈਂ ਜੀ ਸ਼ਾਮ ਛੇ ਵਜੇ ਤੋਂ ਨੌ ਵਜੇ ਤੱਕ ਪੀਰਾਂ ਦੀ ਮਹਿਮਾ ਦਾ ਗੁਣਗਾਨ ਕਰਨਗੇ। ਸੋ ਗਿਆਰਾਂ ਜੁਲਾਈ ਵੀਹ ਸੌ ਪੱਚੀ ਨੂੰ ਪੰਜਾਬ ਦੇ ਪ੍ਰਸਿੱਧ ਕਲਾਕਾਰ ਹਾਜ਼ਰੀ ਲਗਵਾਉਣਗੇ, ਜਿਸ ਵਿੱਚ ਆਰ ਜੋਗੀ ਤੇ ਜਸਵੰਤ ਹੀਰਾ। ਸੋ ਪੀਰਾਂ ਦੀ ਮਹਿਮਾ ਦਾ ਗੁਣਗਾਨ ਕਰਨਗੇ। ਸੋ ਐਂਕਰ ਦੀ ਸੇਵਾ ਦਿਨੇਸ਼ ਵੀਰ ਜੀ ਨਿਭਾਉਣਗੇ। ਸੋ ਸਮੂਹ ਸੰਗਤਾਂ ਨੇ, ਇਲਾਕੇ ਦੀਆਂ ਸੰਗਤਾਂ ਨੇ ਹੁੰਮ ਹੁਮਾ ਕੇ ਇਸ ਦਰਬਾਰ ਤੇ ਦਸ ਅਤੇ ਗਿਆਰਾਂ ਜੁਲਾਈ ਵੀਹ ਸੌ ਪੱਚੀ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਸੋ ਪ੍ਰਬੰਧਕਾਂ ਵੱਲੋਂ ਅਪੀਲ ਕੀਤੀ ਗਈ ਆ ਵੀ ਕੋਈ ਵੀ ਵੀਰ ਭਰਾ ਸਾਡਾ ਇਸ ਦਰਬਾਰ ਤੇ ਨਸ਼ਾ ਕਰਕੇ ਨਾ ਆਵੇ। ਸੋ ਇਸ ਮੌਕੇ ਵੱਖ-ਵੱਖ ਦਰਬਾਰਾਂ ਤੋਂ ਫੱਕਰ ਫਕੀਰ ਹਾਜ਼ਰੀ ਭਰਨਗੇ। ਸੋ ਇਸ ਮੌਕੇ ਸੇਵਾਦਾਰਾਂ ਵੱਲੋਂ ਤਿਆਰੀਆਂ ਚੱਲ ਰਹੀਆਂ ਨੇ। ਸੋ ਬਰਸਾਤ ਦਾ ਮੌਸਮ ਦੇਖਦੇ ਹੋਏ ਬਹੁਤ ਹੀ ਚੰਗਾ ਉਪਰਾਲਾ ਕੀਤਾ ਗਿਆ।
ਸੋ ਦਰਬਾਰ ਦੀ ਉਸਾਰੀ ਵੀ ਚੱਲ ਰਹੀ ਹੈ ਸੋ ਸੰਗਤਾਂ ਦੇ ਸਹਿਯੋਗ ਨਾਲ, ਐਨ ਆਰ ਵੀਰਾਂ ਦੇ ਸਹਿਯੋਗ ਦੇ ਨਾਲ ਸੋ ਸੇਵਾਦਾਰ ਲੱਗੇ ਹੋਏ ਨੇ। ਸੋ ਜੇ ਸਾਲਾਨਾ ਜੋੜ ਮੇਲਾ ਦੋ ਦਿਨ ਲਗਾਤਾਰ ਚੱਲੇਗਾ, ਜਿਸ ਦੇ ਵਿੱਚ ਆਰ ਜੋਗੀ, ਜਸਵੰਤ ਹੀਰਾ, ਸੂਫੀ ਨੂਰ ਸਾਈਂ ਜੀ ਫਗਵਾੜੇ ਵਾਲੇ, ਮੁਹੰਮਦ ਅਨੀਸ਼ ਨਜੀਰ ਮਲੇਰਕੋਟਲੇ ਵਾਲੇ ਪੀਰਾਂ ਦੀ ਮਹਿਮਾ ਦਾ ਗੁਣਗਾਨ ਕਰਨਗੇ। ਸੋ ਇਹ ਸਾਰਾ ਪ੍ਰੋਗਰਾਮ ਪੀਰ ਬਾਬਾ ਬੋਲੇ ਸ਼ਾਹ ਜੀ ਪ੍ਰਬੰਧਕ ਕਮੇਟੀ, ਸੋ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ, ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਕਰਵਾਇਆ ਜਾ ਰਿਹਾ ਹੈ। ਸੋ ਆਓ ਗੱਲਬਾਤ ਕਰਦੇ ਹਾਂ ਪ੍ਰਬੰਧਕਾਂ ਦੇ ਨਾਲ ਤੇ ਬਾਕੀ ਜਾਣਕਾਰੀ ਲੈਂਦੇ ਹਾਂ ਮੇਲੇ ਬਾਰੇ। ਸੋ ਦੇਖਦੇ ਰਹੋ Sarab Dharam News channel master Mohan Singh Dandian ਦੇ ਨਾਲ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ ਤੇ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਪੇਜ ਨੂੰ ਫੋਲੋ ਕਰੋ। ਸੋ ਆਓ ਗੱਲਬਾਤ ਕਰਦੇ ਹਾਂ ਪ੍ਰਬੰਧਕਾਂ ਦੇ ਨਾਲ। ਦੇਖਦੇ ਰਹੋ Sarab Dharam News channel master Mohan Singh Dandian ਦੇ ਨਾਲ। ਧੰਨਵਾਦ ਜੀ।
ਕਮੀਨਾ ਯਾਰ ਨੂੰ ਮੈਲੀ ਅੱਖ ਨਾ ਵੇਖੀਂ, ਨਹੀਂ ਤਾਂ ਮਰਸੈਂ ਕਾਫਰ ਹੋ ਕੇ। ਕਰਦਾ ਰਵੇਂ ਇਬਾਦਤ ਰੱਬ ਦੀ ਭਾਵੇਂ ਸਾਰੀ ਉਮਰ ਖਲੋ ਕੇ। ਹੁਸੈਨ, ਇਹ ਦੁਨੀਆ ਸਾਰੀ ਤੇਰੀ ਜੇ ਤੂੰ ਰਵੇਂ ਯਾਰ ਦਾ ਹੋ ਕੇ। ਇਸ਼ਕ ਨੂੰ ਜਿਹੜੇ ਕਹਿਣ ਕਮੀਨਾ, ਉਹ ਆਪ ਕਮੀਨੇ ਨੇ।
ਹਾਂਜੀ, ਸਭ ਤੋਂ ਪਹਿਲਾਂ ਸਾਡੇ Sarab Dharam News ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸੋ ਪ੍ਰਧਾਨ ਜੀ, ਜੋ ਪਿੰਡ ਹਾਰਟਾ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਦਰਬਾਰ ਪੀਰ ਬਾਬਾ ਬੋਲੇ ਸ਼ਾਹ ਜੀ ਮੀਆਂ ਗਾਹੀਏ ਸ਼ਾਹ ਜੀ ਦੇ ਦਰਬਾਰ ਤੇ ਸਾਲਾਨਾ ਜੋੜ ਮੇਲਾ ਕਰਵਾਇਆ ਜਾ ਰਿਹਾ, ਇਹ ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਕਰਵਾਇਆ ਜਾ ਰਿਹਾ ਜੀ?
ਦਸ ਜੁਲਾਈ, ਗਿਆਰਾਂ ਜੁਲਾਈ ਨੂੰ ਪਿੰਡ ਹਾਰਟਾ, ਜ਼ਿਲ੍ਹਾ ਹੁਸ਼ਿਆਰਪੁਰ, ਪੀਰ ਬਾਬਾ ਬੋਲੇ ਸ਼ਾਹ ਬਾਬਾ ਗੀਏ ਸ਼ਾਹ ਦੇ ਦਰਬਾਰ ਤੇ ਨਗਰ ਨਿਵਾਸੀ ਪਿੰਡ ਪੰਚਾਇਤ ਦੇ ਸਹਿਯੋਗ ਨਾਲ ਮੇਲਾ ਹੋ ਰਿਹਾ। ਮੌਕੇ ਤੇ ਕਲਾਕਾਰ ਵੀ ਪਹੁੰਚ ਰਹੇ ਆ, ਆਰ ਜੋਗੀ ਔਰ ਜਸਵੰਤ ਹੀਰਾ ਮੇਲੇ 'ਚ ਰੌਣਕ ਵਧਾਉਣਗੇ। ਆਓ, ਸਾਰੇ ਸੰਗਤ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ। ਦਸ ਜੁਲਾਈ ਨੂੰ ਚਿਰਾਗਾਂ ਦੀ ਰਸਮ ਹੋਊਗੀ, ਚਾਰ ਵਜੇ ਪਾਲੀਆਂ ਹੋਣਗੀਆਂ, ਨਕਲਾਂ ਹੋਣਗੀਆਂ ਜੀ। ਗਿਆਰਾਂ ਜੁਲਾਈ ਨੂੰ ਬਾਕੀ ਪੂਰਾ ਮੇਲਾ ਆਰ ਜੋਗੀ ਤੋਂ ਜਸਵੰਤ ਹੀਰਾ ਇਹ ਰੌਣਕ ਲਾਉਣ।